ਸਰਕਾਰ ਅਤੇ ਅਧਿਆਪਕਾਂ ਵਿਚਕਾਰ ਰੇੜਕਾ ਥੰਮਣ ਦਾ ਨਾਂ ਨਹੀਂ ਲੈ ਰਿਹਾ ਹੈ। ਮਾਨਸਾ ਜ਼ਿਲ੍ਹੇ ਵਿੱਚ ਤੈਨਾਤ ਇੱਕ ਹੋਰ ਅਧਿਆਪਕ ਦੀ ਬਦਲੀ ਤੋਂ ਗੁੱਸਿਆਏ ਅਧਿਆਪਕਾਂ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ ਕਰ ਦਿੱਤਾ। ਅਧਿਆਪਕਾਂ ਨੇ ਬੈਰੀਕੇਡ ਉਖਾੜ ਦਿੱਤੇ, ਜਿਸ ਕਾਰਨ ਮਾਹੌਲ ਗਰਮ ਹੋ ਗਿਆ। ਦੱਸਣਯੋਗ ਹੈ ਕਿ ਬਦਲੀ ਕੀਤੇ ਅਧਿਆਪਕਾਂ ਦੇ ਹੱਕ ਵਿੱਚ ਨਿੱਤਰੇ ਅਧਿਆਪਕਾਂ ਵੱਲੋਂ ਸਰਕਾਰ ਖਿਲਾਫ ਪ੍ਰਦਰਸ਼ਨ ਤਹਿਤ ਪੱਚੀ ਫਰਵਰੀ ਨੂੰ ਪ੍ਰਦਰਸ਼ਨ ਕੀਤਾ ਗਿਆ ਸੀ, ਪਰ ਇੱਕ ਹੋਰ ਅਧਿਆਪਕ ਦੀ ਬਦਲੀ ਤੋਂ ਬਾਅਦ ਅਧਿਆਪਕਾਂ ਨੇ ਪ੍ਰਦਰਸ਼ਨ ਕੀਤਾ ਤੇ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਬਦਲੀਆਂ ਰੱਦ ਨਹੀਂ ਕੀਤੀਆਂ ਜਾਂਦੀਆਂ, ਸੰਘਰਸ਼ ਜਾਰੀ ਰਹੇਗਾ।
ਅੱਜ ਟੈਸਟਿੰਗ ਕਰਨ ਆਏ ਸੀ ਸਾਡੇ ਸਕੂਲ 'ਚ, ਪਰ ਜਦੋਂ ਟੈਸਟਿੰਗ ਦਾ ਵਿਰੋਧ ਪੂਰੀ ਅਧਿਆਪਕ ਸੰਘਰਸ਼ ਕਮੇਟੀ ਵੱਲੋਂ ਹੈ, ਪੂਰੇ PUNJAB ਵੱਲੋਂ, ਤਾਂ ਅਸੀਂ ਵੀ ਉਹਦਾ ਵਿਰੋਧ ਕੀਤਾ ਜੀ, ਤਾਂ ਬਸ ਉਸ ਕਰਕੇ ਬਦਲੀ ਹੋ ਗਈ।
ਸਾਡਾ ਪੜ੍ਹੋ PUNJAB ਪੜ੍ਹਾਓ ਪ੍ਰੋਜੈਕਟ PUNJAB ਪ੍ਰੋਜੈਕਟ ਹੈ ਜਿਹੜਾ ਚੱਲ ਰਿਹਾ PUNJAB ਦੇ ਵਿੱਚ, ਉਹਦਾ ਅਧਿਆਪਕ ਜਥੇਬੰਦੀਆਂ ਸਾਡੀ ਅਧਿਆਪਕ ਸੰਘਰਸ਼ ਕਮੇਟੀ ਵੱਲੋਂ ਮੁਕੰਮਲ ਬਾਈਕਾਟ ਕੀਤਾ ਹੋਇਆ। ਲਿਖਤੀ ਅਸੀਂ ਸਿੱਖਿਆ ਮੰਤਰੀ ਨੂੰ ਦੱਸ ਚੁੱਕੇ ਹਾਂ, ਪਰ ਇੱਥੋਂ ਦਾ ਮਾਨਸਾ ਦੀ ਡੀਓ ਰਜਿੰਦਰ ਕੌਰ, ਜੋ ਕਿ ਨਾਦਰਸ਼ਾਹੀ ਫਰਮਾਨ ਨੇ ਉਹਦੇ ਟੀਮਾਂ ਲਿਜਾਂਦੀ ਹੈ ਸਕੂਲਾਂ ਦੇ ਵਿੱਚ, ਸਾਡੇ ਨਾਲ ਧੱਕੇਸ਼ਾਹੀ ਕਰਦੀ ਹੈ। ਜਬਰੀ ਅਧਿਆਪਕਾਂ ਤੋਂ ਪੁਲਿਸ ਲਿਜਾ ਕੇ ਟੈਸਟਿੰਗ ਕਰਵਾਈ ਜਾਂਦੀ ਹੈ। ਜਿੱਥੇ ਅਧਿਆਪਕ ਕੋਈ ਵਿਰੋਧ ਕਰਦੇ ਨੇ, ਸਾਡੇ ਅੱਜ ਦੋ ਅਧਿਆਪਕਾਂ ਦੀਆਂ ਪ੍ਰਬੰਧਕੀ ਆਧਾਰ ਤੇ ਬਦਲੀਆਂ ਕੀਤੀਆਂ ਗਈਆਂ ਨੇ। ਉਸ ਦੇ ਵਿਰੋਧ ਦੇ ਵਿੱਚ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਲਾਇਆ ਹੋਇਆ। ਜਿੰਨੀ ਦੇਰ ਡੀਓ ਪ੍ਰਾਇਮਰੀ ਆ ਕੇ ਇੱਥੇ ਅਨਾਉਂਸ ਨਹੀਂ ਕਰਦੀ ਵੀ ਇਹ ਬਦਲੀਆਂ ਰੱਦ ਕੀਤੀਆਂ ਜਾਣ, ਉਨੀ ਦੇਰ ਅਸੀਂ ਜਾਣ ਵਾਲੇ ਨਹੀਂ।
ਪੜ੍ਹੋ PUNJAB ਪੜ੍ਹਾਓ PUNJAB ਦਾ ਬਾਈਕਾਟ ਜਿਹੜਾ ਅਸੀਂ ਕਰ ਰਹੇ ਹਾਂ, ਮੁਲਾਂਕਣ ਦਾ ਬਾਈਕਾਟ ਕਰ ਰਹੇ ਹਾਂ, ਇਹ ਕੋਈ ਨਵਾਂ ਨਹੀਂ ਹੈ। ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਚਾਰ ਮਹੀਨੇ ਪਹਿਲਾਂ ਜਦੋਂ ਪਟਿਆਲੇ ਦੇ ਵਿੱਚ ਧਰਨਾ ਜਾਰੀ ਸੀ, ਪੱਕਾ ਮੋਰਚਾ ਜਾਰੀ ਸੀ, ਅਸੀਂ ਉਦੋਂ ਵੀ ਪੜ੍ਹੋ PUNJAB ਪੜ੍ਹਾਓ PUNJAB ਦਾ ਬਾਈਕਾਟ ਕੀਤਾ ਸੀ। ਹੁਣ ਅਸੀਂ ਉਹਦੇ ਤਹਿਤ ਮੁਲਾਂਕਣ ਦਾ ਬਾਈਕਾਟ ਕਰ ਰਹੇ ਹਾਂ। ਇਹ ਸਾਡੇ ਅਧਿਆਪਕ ਸੰਘਰਸ਼ ਕਮੇਟੀ ਦੇ ਸੰਘਰਸ਼ ਦਾ ਇੱਕ ਹਿੱਸਾ ਹੈ। ਅਸੀਂ ਇਸ ਨੂੰ ਗੈਰ ਮਿਆਰੀ ਪ੍ਰੋਜੈਕਟ ਸਮਝਦੇ ਹਾਂ ਔਰ ਉਸ ਦੇ ਵਿਰੋਧ ਵਜੋਂ ਸਾਡੇ ਤਿੰਨ ਅਧਿਆਪਕਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਨੇ, ਦੋ ਅਧਿਆਪਕਾਂ ਦੀਆਂ ਲੋਕਲ ਮਾਨਸਾ ਮਾਨਸਾ ਜ਼ਿਲ੍ਹੇ ਦੇ ਵਿੱਚ ਔਰ ਇੱਕ ਅਧਿਆਪਕ ਦੀ ਮਾਨਸਾ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ। ਸਾਡੀ ਮੰਗ ਇਹ ਹੈ ਕਿ ਇਹ ਤਿੰਨੇ ਬਦਲੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਅੱਜ ਅੱਜ ਰੱਦ ਕੀਤਾ ਜਾਵੇ।
ਮਾਨਸਾ ਤੋਂ rozananews ਚੌਵੀ ਲਈ ਜੀਵਨ ਕ੍ਰਾਂਤੀ ਦੀ ਰਿਪੋਰਟ।